City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ 25 ਦਸੰਬਰ ਹੈ, ਬੜਾ ਖੁਸ਼ੀਆਂ ਵਾਲਾ ਦਿਨ ਹੈ। ਸਾਰੇ ਵਰਲਡ ਦੇ ਲਈ 25 ਦਸੰਬਰ ਇੱਕ ਵੱਡੇ ਦਿਨ ਦੇ ਨਾਮ ਤੋਂ ਜਾਣਿਆ ਜਾਂਦਾ ਔਰ ਈਸਾਈ ਭਾਈਚਾਰੇ ਲਈ ਇਹ ਬਹੁਤ ਖਾਸ ਦਿਨ ਹੈ, ਕਿਉਂਕਿ ਅੱਜ ਦੇ ਦਿਨ ਪ੍ਰਭੂ ਯੀਸ਼ੂ ਦਾ ਜਨਮ ਹੋਇਆ ਸੀ ਤੇ ਇਸ ਦਿਨ ਨੂੰ ਕ੍ਰਿਸਚਨ ਭਾਈਚਾਰੇ ਦੇ ਲੋਕ, ਹਰ ਧਰਮ ਦੇ ਲੋਕ ਬੜੇ ਅੱਛੇ ਢੰਗ ਨਾਲ ਔਰ ਅੱਛੇ ਵਿਚਾਰਾਂ ਨਾਲ ਮਨਾਉਂਦੇ ਨੇ, ਇੱਕ ਦੂਸਰੇ ਨਾਲ ਖੁਸ਼ੀਆਂ ਸਾਂਝੀਆਂ ਕਰਦੇ ਨੇ ਔਰ ਇੱਕ ਦੂਸਰੇ ਨੂੰ ਆਪਣੀ ਖੁਸ਼ੀ ਦੇ ਵਿੱਚ ਆਉਣ ਲਈ ਨਿਯੋਤਾ ਦਿੰਦੇ ਨੇ। ਸੋ ਅੱਜ ਅਸੀਂ ਖੜ੍ਹੇ ਹਾਂ ਲੁਧਿਆਣਾ ਦੇ ਵਿੱਚ, ਕੈਲਵਰੀ ਚਰਚ ਦੇ ਵਿੱਚ, ਲੁਧਿਆਣੇ ਨੇੜੇ CMC ਹਸਪਤਾਲ। ਸੋ ਈਸਾ ਨਗਰੀ ਦਾ ਜੋ ਇਹ ਏਰੀਆ ਹੈ, ਇੱਥੇ ਬੜੀ ਭਾਰੀ ਮਾਤਰਾ ਦੇ ਵਿੱਚ ਈਸਾਈ ਭਾਈਚਾਰੇ ਦੀਆਂ ਫੈਮਲੀਆਂ ਇੱਥੇ ਬੜੇ ਬਤੌਰ ਆਜ਼ਾਦੀ ਤੋਂ ਬਾਅਦ ਇੱਥੇ ਰਹਿੰਦੀਆਂ ਆ ਰਹੀਆਂ। ਸੋ ਬਹੁਤ ਅੱਛੇ ਢੰਗ ਨਾਲ ਹਰਸ਼ੋ ਉਲਾਸ ਨਾਲ ਇਹ ਤਿਉਹਾਰ ਮਨਾਇਆ ਜਾਂਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਮਾਹੌਲ। ਸੋ ਅੱਜ 25 ਦਸੰਬਰ ਦੇ ਮੌਕੇ ਤੇ ਡਾਵਰ ਸਾਹਿਬ ਅੱਜ ਨੇ, ਐਕਸ MLA ਨੇ ਇੱਥੋਂ ਏਰੀਏ ਦੇ, ਕੀ ਕਹਿਣਾ ਚਾਹੁੰਦੇ ਹੋ ਡਾਵਰ ਸਾਹਿਬ ਅੱਜ?
ਅੱਜ ਕ੍ਰਿਸਮਸ ਦਾ ਤਿਉਹਾਰ ਸਾਰੇ ਦੇਸ਼ ਦੇ ਵਿੱਚ, ਬਲਕਿ ਵਿਦੇਸ਼ਾਂ ਵਿੱਚ ਵੀ ਜਿੱਥੇ ਜਿੱਥੇ ਕ੍ਰਿਸਚਨ ਭਾਈਚਾਰੇ ਦੇ ਲੋਕ ਰਹਿੰਦੇ ਨੇ, ਬੜੇ ਉਤਸ਼ਾਹ ਨਾਲ, ਬੜੀ ਸ਼ਰਧਾ ਨਾਲ ਮਨਾਉਂਦੇ ਨੇ। ਸੋ ਅੱਜ ਮੈਂ ਚਰਚ ਵਿਖੇ ਆਇਆ ਹਾਂ ਔਰ ਤੇ ਕ੍ਰਿਸਚਨ ਭਾਈਚਾਰੇ ਵੱਲੋਂ ਵੀ ਅੱਜ ਦਾ ਪ੍ਰੋਗਰਾਮ ਆਯੋਜਨ ਕੀਤਾ ਗਿਆ ਔਰ ਕ੍ਰਿਸਮਸ ਦਾ ਤਿਉਹਾਰ ਜਿਹੜਾ, ਇਸ ਦੇ ਮੌਕੇ ਤੇ ਮੈਂ ਸਮੂਹ ਕ੍ਰਿਸਚਨ ਭਾਈਚਾਰੇ ਨੂੰ, ਕਿਉਂਕਿ ਮੇਰੇ ਹਲਕੇ 'ਚ ਬਹੁਤ ਸਾਰੇ ਕ੍ਰਿਸਚਨ ਭਾਈਚਾਰੇ ਦੇ ਲੋਕ ਰਹਿੰਦੇ ਨੇ, ਉਹਨੂੰ ਮੈਂ ਇਹਨਾਂ ਅੱਜ ਮੁਬਾਰਕਬਾਦ ਦਿੰਦਾ। ਅੱਜ ਦਾ ਦਿਨ ਬੜੇ ਦਿਨ ਦੇ ਰੂਪ 'ਚ ਮਨਾਇਆ ਜਾਂਦਾ ਔਰ ਅੱਜ ਭਗਵਾਨ ਯੀਸ਼ੂ ਮਸੀਹ ਦਾ ਜਨਮ ਦਿਨ ਦੇ ਰੂਪ 'ਚ ਵੀ ਮਨਾਇਆ ਜਾਂਦਾ। ਸੋ ਭਗਵਾਨ ਯੀਸ਼ੂ ਮਸੀਹ ਜੀ ਨੇ ਹਮੇਸ਼ਾ ਗਰੀਬ ਦਬੇ ਵਰਗ ਦੇ ਲੋਕਾਂ ਦੀ ਮਦਦ ਕੀਤੀ ਔਰ ਸਾਡਾ ਵੀ ਸਭ ਦਾ ਫਰਜ਼ ਬਣਦਾ ਭਗਵਾਨ ਯੀਸ਼ੂ ਜੀ ਦੇ ਵਿਖਾਏ ਹੋਏ ਰਸਤੇ 'ਤੇ ਚੱਲਦੇ ਹੋਏ ਅੱਜ ਸਮਾਜ ਸੇਵਾ 'ਚ ਵੱਧ ਕੇ ਲੋਕਾਂ ਦੀ ਸੇਵਾ ਕਰੀਏ।
ਅੱਜ ਅਸੀਂ ਕੈਲਵਰੀ ਚਰਚ ਦੇ ਵਿੱਚ ਖੜ੍ਹੇ ਹਾਂ, ਜੋ ਕਿ ਪੰਜਾਬ ਦਾ ਇੱਕ ਮਦਰ ਚਰਚ ਹੈ। ਸਭ ਤੋਂ ਪਹਿਲਾ ਪੁਰਾਣਾ ਚਰਚ ਇਹੀ ਹੈ ਤੇ ਇਸ ਚਰਚ ਦੇ ਪਵਿੱਤਰ ਧਰਤੀ ਤੋਂ ਖੜ੍ਹ ਕੇ ਜਿੱਥੇ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਉੱਤੇ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਗਲੋਬਲ 'ਚ ਜਿੰਨੇ ਲੋਕ ਬੈਠੇ ਇਸ ਆਵਾਜ਼ ਨੂੰ ਮੇਰੀ ਸੁਣਦੇ ਹੋਣ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਭੂ ਯਿਸੂ ਮਸੀਹ ਜੀ ਜੋ ਆਪਣੀਆਂ ਖਵਾਹਿਸ਼ਾਂ ਨੇ ਮਨ ਦੀਆਂ, ਉਹ ਅੱਜ ਸਾਰੀਆਂ ਸਾਡੀਆਂ ਕਬੂਲ ਕਰਕੇ ਤੇ ਉਹਨਾਂ ਨੂੰ ਪ੍ਰਵਾਨ ਕਰਨ।
MLA ਅਸ਼ੋਕ ਪਰਾਸ਼ਰ ਜੀ, ਪੱਪੀ ਜੀ, ਜੋ ਕਿ ਖਾਸ ਇਸ ਮੌਕੇ ਤੇ ਪਹੁੰਚੇ ਨੇ ਵਧਾਈਆਂ ਦੇਣ ਲਈ, ਕੀ ਕਹਿਣਾ ਚਾਹੁੰਦੇ ਸਰ?
ਅੱਜ ਕ੍ਰਿਸਮਸ ਦੀ ਪਹਿਲਾਂ ਮੈਂ ਸਾਰੇ ਈਸਾਈ ਭਾਈਚਾਰੇ ਨੂੰ ਆਪਣੇ ਨੂੰ ਮੁਬਾਰਕਬਾਦ ਦਿੰਦਾ ਔਰ ਪ੍ਰਭੂ ਅੱਗੇ ਇਹ ਅਰਦਾਸ ਕਰਦਾ ਕਿ ਪ੍ਰਭੂ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦੇ ਕੇ ਪੂਰੇ ਵਿਸ਼ਵ ਦੇ ਵਿੱਚ ਅੱਜ ਜਿਹੜਾ ਤੇਰੇ ਚਰਨਾਂ 'ਚ ਲੋਕ ਸੀਸ ਝੁਕਾ ਰਹੇ ਆ, ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦੇ ਕੇ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੀਂ, ਕਿਉਂਕਿ ਤੇਰੇ ਰਜ਼ਾ ਦੇ ਵਿੱਚ ਹੀ ਜਿਹੜਾ ਰਹਿੰਦਾ ਵਾ, ਉਹ ਹਮੇਸ਼ਾ ਮਜ਼ਾ ਲੈਂਦਾ ਵਾ। ਇਸ ਕਰਕੇ ਅੱਜ ਦੇ ਪਾਵਨ ਦਿਹਾੜੇ ਦੇ ਉੱਤੇ ਮੈਂ ਜਿੱਥੇ ਕ੍ਰਿਸਚਨ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ, ਉੱਥੇ ਸਮੁੱਚੀ ਦੁਨੀਆ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਬਹੁਤ ਵੱਡਾ ਦਿਨ ਆ। ਨਵੇਂ ਸਾਲ ਦੀਆਂ ਵੀ ਮੁਬਾਰਕਬਾਦ ਦਿੰਦਾ, ਕਿਉਂਕਿ ਨਵਾਂ ਸਾਲ ਜਦੋਂ ਹੁਣ ਚੜ੍ਹੂਗਾ, ਸਾਡੇ ਭਾਰਤ ਵਾਸੀਆਂ ਤੇ ਪੂਰੀ ਆਪਣੀ ਪ੍ਰਭੂ ਕਿਰਪਾ ਬਣਾ ਕੇ ਰੱਖੂਗਾ। ਅਸੀਂ ਸਾਰੇ ਆਪਣੇ ਭਾਈਚਾਰਾ ਇਸੇ ਤਰ੍ਹਾਂ ਹੀ ਜਿਵੇਂ ਅੱਜ ਦਿਨ ਮਨਾ ਰਹੇ ਹਾਂ, ਇਹੀ ਦਿਹਾੜੇ ਅਸੀਂ ਆਪਣੇ ਭਾਈਚਾਰੇ ਦੇ ਨਾਲ ਮਨਾਈਏ। ਮੈਂ ਹਲਕਾ ਸੈਂਟਰ ਦਾ ਸੇਵਾਦਾਰ ਔਰ ਇਸ ਵਾਰਡ ਤੋਂ ਮਨਪ੍ਰੀਤ ਮੰਨਾ ਜੀ ਕੌਂਸਲਰ, ਉਹਨਾਂ ਵੱਲੋਂ ਵੀ ਔਰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਈਸਾਈ ਭਾਈਚਾਰੇ।
ਸੋ 25 ਦਸੰਬਰ ਦੇ ਦਿਨ ਦੀਆਂ, ਵੱਡੇ ਦਿਨ ਦੀਆਂ, ਪ੍ਰਭੂ ਯੀਸ਼ੂ ਦੇ ਜਨਮ ਦਿਨ ਦੀਆਂ ਸਾਰੇ ਲੁਧਿਆਣਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹੋਏ, ਬੜੀ ਹੀ ਮਹਾਨੁਭਾਵ ਲੋਕ ਇੱਥੇ ਆਏ ਸੀ, ਉਹਨਾਂ ਨਾਲ ਚਰਚਾ ਕੀਤੀ ਔਰ ਉਹਨਾਂ ਨੇ ਇਸ ਮੌਕੇ ਤੇ ਲੁਧਿਆਣਾ ਵਾਸੀਆਂ ਨੂੰ ਖਾਸ ਵਧਾਈਆਂ ਦਿੱਤੀਆਂ। ਸੋ ਇੱਦਾਂ ਦੀ ਹੋਰ ਧਾਰਮਿਕ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਰਵਾਂਗੇ, ਇੱਦਾਂ ਦੀ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ। City home ਤੇ ਦੇਖ ਰਹੇ ਤੁਹਾਡੇ ਸਭ ਦਰਸ਼ਕਾਂ ਦਾ ਧੰਨਵਾਦ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।